ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਣ ਵਾਲੇ ਹਰ ਇੱਕ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਅੱਜ ਦੀ ਇਹ ਵੀਡੀਓ ਹੈ ਆਂਗਣਵਾੜੀ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਠੀਕ ਹੈ ਜੀ। ਪੂਰੀ ਜਾਣਕਾਰੀ ਡਿਟੇਲ ਦੇ ਵਿੱਚ ਦੇਵਾਂਗੀ, ਤੁਸੀਂ ਕਿੱਦਾਂ ਫੋਰਮ ਫਿਲ ਕਰਨੇ ਆ, ਕਿੱਦਾਂ ਇਹ ਪੋਸਟਾਂ ਨੂੰ ਅਪਲਾਈ ਕਰਨਾ ਹੈ। ਬਹੁਤ ਹੀ ਵਧੀਆ ਮੌਕਾ ਪੰਜਾਬ ਦੀ ਸਾਰੀ ਫੀਮੇਲਸ ਲਈ। ਦੇਖੋ, ਨੋਟੀਫਿਕੇਸ਼ਨ ਸੋਲਾਂ ਦੋ ਦੋ ਹਜ਼ਾਰ ਤੇਈ ਨੂੰ ਪਬਲਿਸ਼ ਕੀਤਾ ਗਿਆ, ਠੀਕ ਹੈ। ਇਹਦੇ ਵਿੱਚ ਜਿਹੜੀਆਂ ਟੋਟਲ ਪੋਸਟਾਂ ਨੇ, ਇੱਕ ਹਜ਼ਾਰ ਸੋਲਾਂ ਪੋਸਟਾਂ ਆਂਗਣਵਾੜੀ ਵਰਕਰਾਂ ਦੀਆਂ ਨੇ, ਇੱਕ ਸੌ ਉਨੱਤੀ ਪੋਸਟਾਂ ਆਂਗਣਵਾੜੀ ਮਿੰਨੀ ਆਂਗਣਵਾੜੀ ਵਰਕਰਾਂ ਦੇ ਨੇ ਅਤੇ ਪੰਤਾਲੀ ਸੌ ਉਣਾਹਠ ਉਣਹੱਤਰ ਪੋਸਟਾਂ ਨੇ ਆਂਗਣਵਾੜੀ ਹੈਲਪਰਾਂ ਦੀਆਂ ਪੋਸਟਾਂ ਨੇ, ਠੀਕ ਹੈ। ਇਹਦੇ ਵਿੱਚ ਜਿਹੜੀ ਇਸ ਯੋਗ ਉਮੀਦਵਾਰ ਨੇ, ਜਿਹੜੀ ਇਸਤਰੀਆਂ ਨੇ, ਸਤਾਰਾਂ ਦੋ ਦੋ ਹਜ਼ਾਰ ਤੇਈ ਤੋਂ ਲੈ ਕੇ ਨੌ ਤਿੰਨ ਦੋ ਹਜ਼ਾਰ ਤੇਈ ਸ਼ਾਮ ਪੰਜ ਵਜੇ ਤੱਕ ਆਫਲਾਈਨ ਇਹ ਤੁਸੀਂ ਪੋਸਟਾਂ ਨੂੰ ਅਪਲਾਈ ਕਰਨਾ। ਬਾਕੀ ਤੁਸੀਂ ਇਹਨਾਂ ਦੀ ਵੈਬਸਾਈਟ ਹੈ, ਇਸ ਵੈਬਸਾਈਟ ਨੂੰ ਓਪਨ ਕਰਕੇ ਤੁਸੀਂ ਪੂਰੀ ਜਾਣਕਾਰੀ ਡਿਟੇਲ ਦੇ ਵਿੱਚ ਨੋਟੀਫਿਕੇਸ਼ਨ ਨੂੰ ਪੜ੍ਹ ਸਕਦੇ ਹੋ, ਠੀਕ ਹੈ ਜੀ। ਦੇਖੋ ਜੀ, ਜਿਹੜੀ ਅਸਾਮੀਆਂ ਦੀ ਵੰਡ ਹੈ, ਇਹਦੇ ਵਿੱਚ ਆਂਗਣਵਾੜੀ ਵਰਕਰਾਂ, ਆਂਗਣਵਾੜੀ ਵਰਕਰਾਂ, ਮਿੰਨੀ ਆਂਗਣਵਾੜੀ ਹੈਲਪਰਾਂ ਦੀਆਂ ਖਾਲੀ ਅਸਾਮੀਆਂ ਦੀ ਵਿਸਤਾਰ ਪੂਰਵਕ ਜਾਣਕਾਰੀ ਨੋਟਿਸ ਦੇ ਵਿੱਚ ਦਿੱਤੀ ਗਈ ਹੈ। ਇਹਦੇ ਵਿੱਚ ਜਿਹੜੀ ਤੁਹਾਡੀ ਵਿੱਦਿਅਕ ਯੋਗਤਾ ਰਹਿਣੀ ਹੈ, ਉਹ ਜਿਹੜੀ ਆਂਗਣਵਾੜੀ ਵਰਕਰ, ਮਿੰਨੀ ਆਂਗਣਵਾੜੀ ਵਰਕਰਾਂ ਨੇ, ਉਹਦੇ ਵਿੱਚ ਘੱਟੋ ਘੱਟ ਤੁਸੀਂ ਪਲੱਸ ਟੂ ਪਾਸ ਹੋਣੇ ਚਾਹੀਦੇ ਹੋ ਅਤੇ ਜਿਹੜੀ ਤੁਸੀਂ ਦਸਵੀਂ ਹੈ ਉਹ ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੋਣੀ ਲਾਜ਼ਮੀ ਹੈ, ਠੀਕ ਹੈ ਜੀ। ਘੱਟੋ ਘੱਟ ਵਿੱਦਿਅਕ ਯੋਗਤਾ ਤੋਂ ਇਲਾਵਾ ਜਿਹੜੀ ਜਿਹਨਾਂ ਦੀ ਉਚੇਰੀ ਸਿੱਖਿਆ ਹੋਏਗੀ, ਉਹਨਾਂ ਦੇ ਉਹਨਾਂ ਨੂੰ ਵਾਧੂ ਅੰਕ ਦਿੱਤੇ ਜਾਣਗੇ। ਨੈਕਸਟ ਹੈ ਆਂਗਣਵਾੜੀ ਹੈਲਪਰਾਂ ਦੀ, ਇਹਦੇ ਵਿੱਚ ਘੱਟੋ ਘੱਟ ਦਸਵੀਂ ਪਾਸ ਤੁਸੀਂ ਹੋਣੇ ਚਾਹੀਦੇ ਹੋ ਅਤੇ ਜਿਹੜੀ ਦਸਵੀਂ ਹੈ ਤੁਸੀਂ ਪੰਜਾਬੀ ਵਿਸ਼ੇ ਦੇ ਵਿੱਚ ਪਾਸ ਕੀਤੀ ਹੋਣੀ ਜ਼ਰੂਰੀ ਹੈ। ਇਹਦੇ ਵਿੱਚ ਵੀ ਸੇਮ ਉਹੀ ਹੈ, ਜੇਕਰ ਤੁਸੀਂ ਸਟੱਡੀ ਜ਼ਿਆਦਾ ਕੀਤੀ ਹੈ ਤਾਂ ਤੁਹਾਡੇ ਮਾਰਕਸ ਇਹਦੇ ਵਿੱਚ ਐਡ ਹੋਣਗੇ। ਨੈਕਸਟ ਹੈ ਤੁਹਾਡਾ ਜਿਹੜੀ ਇਹਦੇ ਵਿੱਚ ਉਮਰ ਹੈ, ਇੱਕ ਇੱਕ ਦੋ ਹਜ਼ਾਰ ਤੇਈ ਤੱਕ ਆਂਗਣਵਾੜੀ ਵਰਕਰ ਹੈਲਪਰਾਂ ਦੀ ਜਿਹੜੀ ਉਮਰ ਹੈ ਅਠਾਰਾਂ ਸਾਲ ਤੋਂ ਵੱਧ ਅਤੇ ਅਤੇ ਪੈਂਤੀ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਜੀ, ਠੀਕ ਹੈ ਜੀ। ਜਿਹੜੇ ਅਨੁਸੂਚਿਤ ਜਾਤੀਆਂ, ਪਛੜੀਆਂ ਸ਼੍ਰੇਣੀਆਂ ਨੇ, ਉਹਨਾਂ ਦੀ ਉਮਰ ਚਾਲੀ ਸਾਲ ਹੋਵੇਗੀ, ਜਾਂ ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਪੜ੍ਹ ਸਕਦੇ ਹੋ। ਇਹਦੇ ਵਿੱਚ ਨੈਕਸਟ ਹੈ ਰਿਹਾਇਸ਼। ਅਰਜੀ ਅਰਜ਼ੀਆਂ ਮੰਗੇ ਜਾਣ ਸਮੇਂ ਬਿਨੈਕਾਰ ਦੀ ਰਿਹਾਇਸ਼ ਹੇਠ ਲਿਖੇ ਅਨੁਸਾਰ ਹੋਣੀ ਚਾਹੀਦੀ ਹੈ, ਠੀਕ ਹੈ। ਪੇਂਡੂ ਖੇਤਰ ਲਈ ਸੰਬੰਧਿਤ ਗ੍ਰਾਮ ਪੰਚਾਇਤ, ਗ੍ਰਾਮ ਸਭਾ ਦੇ ਖੇਤਰ ਦੀ ਵਸਨੀਕ ਹੋਣਾ ਚਾਹੀਦਾ ਹੈ। ਅਗਰ ਜਿਹੜੀ ਰਿਕੁਆਇਰਮੈਂਟ ਨੇ ਪਿੰਡਾਂ ਦੇ ਵਿੱਚ ਆਂਗਣਵਾੜੀ ਵਰਕਰਾਂ ਤੋਂ ਜਿਹੜਾ ਉੱਥੇ ਦਾ ਰਿਹਾਇਸ਼ ਉਹਨਾਂ ਦੇ ਉਹਨਾਂ ਦੇ ਕੋਲ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਜਿਹੜਾ ਰਿਹਾਇਸ਼ ਦਾ ਸਬੂਤ ਤੁਹਾਡੇ ਕੋਲ ਵੋਟਰ ਕਾਰਡ ਜਾਂ ਆਧਾਰ ਕਾਰਡ ਹੋਣਾ ਚਾਹੀਦਾ ਅਤੇ ਜੋ ਜਦੋਂ ਤੁਸੀਂ ਪੋਸਟ ਨੂੰ ਫਿਲ ਕਰਨਾ, ਉਹਦੇ ਨਾਲ ਤੁਸੀਂ ਉਹ ਫੋਰਮ ਨੂੰ ਜਿਹੜਾ ਤੁਹਾਡਾ ਆਧਾਰ ਕਾਰਡ ਜਾਂ ਵੋਟਰ ਕਾਰਡ, ਉਸਦੀ ਫੋਟੋ ਕਾਪੀ ਤੁਸੀਂ ਅਟੈਚ ਕਰਨੀ ਨਾਲ, ਠੀਕ ਹੈ ਜੀ। ਜਿਹੜੇ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀ ਅਸਾਮੀ ਲਈ ਰਾਖਵਾਂਕਰਨ ਹੈ, ਇਹਦੇ ਵਿੱਚ ਦੇਖੋ ਜਿਹੜੇ ਅਨੁਸੂਚਿਤ ਜਾਤੀ ਨੇ ਇਹਨਾਂ ਲਈ ਪੱਚੀ ਪਰਸੈਂਟ ਹੈ, ਪਛੜੀਆਂ ਸ਼੍ਰੇਣੀਆਂ ਲਈ ਬਾਰਾਂ ਪਰਸੈਂਟ, ਜਿਹੜੇ ਵਿੱਦਿਆਂਗਨ ਨੇ ਉਹਨਾਂ ਲਈ ਚਾਰ ਪਰਸੈਂਟ ਰਾਖਵਾਂਕਰਨ ਕੀਤਾ ਗਿਆ। ਬਾਕੀ ਜਿਹੜੀ ਉਣਾਹਠ ਪਰਸੈਂਟ ਖਾਲੀ ਅਸਾਮੀਆਂ ਨੇ, ਠੀਕ ਹੈ, ਉਹ ਜਿਨ੍ਹਾਂ ਵਿੱਚ ਕੋਈ ਵੀ ਕੈਟਾਗਰੀ ਦੇ ਉਮੀਦਵਾਰ ਨੇ ਉਹ ਅਪਲਾਈ ਕਰ ਸਕਦੇ ਨੇ, ਠੀਕ ਹੈ। ਨੈਕਸਟ ਤੁਹਾਡਾ ਇਹਦੇ ਵਿੱਚ ਆ ਜਾਣਾ ਹੈ ਤੁਹਾਡੀ ਚੋਣ ਪ੍ਰਕਿਰਿਆ ਕਿਵੇਂ ਹੋਣੀ। ਜਿਹੜੇ ਬਿਨੈ ਪੱਤਰ ਲੈਣ ਦੀ ਵਿਧੀ, ਆਂਗਣਵਾੜੀ ਵਰਕਰ ਹੈਲਪਰ ਦੀ ਭਰਤੀ ਲਈ ਨਿਰਧਾਰਤ ਕੀਤੇ ਗਏ ਪਰਫਾਰਮੇ ਅਨੁਸਾਰ ਹੀ ਬਿਨੈ ਪੱਤਰ ਦਸਤੀ ਜਾਂ ਰਜਿਸਟਰਡ ਪੋਸਟ ਰਾਹੀਂ ਭੇਜਣਗੇ। ਬਿਨੈਕਾਰ ਆਪਣੇ ਬਿਨੈ ਪੱਤਰ ਸੰਬੰਧੀ ਦਸਤਾਵੇਜ਼ਾਂ ਦੀ ਸਵੈ ਤਸਦੀਕ ਤਸਦੀਕਸ਼ੁਦਾ ਕਾਪੀਆਂ ਸਮੇਤ ਨਿਸ਼ਚਿਤ ਸਮੇਂ ਦੌਰਾਨ ਕੇਵਲ ਇਲਾਕੇ ਦੇ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ, ਜਿਹੜੇ ਵੀ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਬਾਲ ਵਿਕਾਸ ਪ੍ਰੋਜੈਕਟ ਅਫਸਰ ਆਫਿਸ ਦਫ਼ਤਰ ਪੈਂਦਾ, ਇਹਦੇ ਵਿੱਚ ਤੁਸੀਂ ਜਾ ਕੇ ਆਫਲਾਈਨ ਆਪਣੇ ਜਿਹੜੇ ਡਾਕੂਮੈਂਟ ਨੇ ਉਹ ਸਬਮਿਟ ਕਰਵਾਉਣੇ ਨੇ, ਠੀਕ ਹੈ ਜੀ। ਬਿਨੈ ਪੱਤਰ ਲਈ ਪਰਫੋਰਮਾ ਅਲੱਗ-ਅਲੱਗ ਵਿੱਚ ਨੱਤੀ ਹੈ। ਜਿਹੜੇ ਇਹ ਤੁਸੀਂ ਫੋਰਮ ਅਪਲਾਈ ਕਰਨੇ ਆ, ਇਹਦਾ ਪਰਫੋਰਮਾ ਨਾਲ ਦਿੱਤਾ ਹੋਇਆ, ਤੁਸੀਂ ਉਹ ਫੋਰਮ ਨੂੰ ਡਾਊਨਲੋਡ ਕਰਕੇ ਫਿਲ ਕਰਕੇ ਉੱਥੇ ਜਾ ਕੇ ਸਬਮਿਟ ਕਰਵਾਉਣਾ। ਨੈਕਸਟ ਇਸ ਦੇ ਵਿੱਚ ਕੀ ਹੈ? ਬਾਲ ਵਿਕਾਸ ਪ੍ਰੋਜੈਕਟ ਅਫਸਰ ਦਫ਼ਤਰ ਤੋਂ ਇਲਾਵਾ ਵਿਭਾਗ ਜਾਂ ਕਿਸੇ ਤੁਸੀਂ ਇਹ ਜਿਹੜੇ ਆਪਣੇ ਫੋਰਮ ਨੇ ਬਾਲ ਵਿਕਾਸ ਪ੍ਰੋਜੈਕਟ ਅਫਸਰ ਦਫ਼ਤਰ ਤੋਂ ਇਲਾਵਾ ਕਿਤੇ ਹੋਰ ਸਬਮਿਟ ਨਹੀਂ ਕਰਵਾਉਣੇ। ਅਗਰ ਤੁਸੀਂ ਕਿਤੇ ਹੋਰ ਸਬਮਿਟ ਕਰਵਾਉਣੇ ਤਾਂ ਉਹ ਤੁਹਾਡੇ ਕੀ ਹੋਣਗੇ? ਰਿਜੈਕਟ ਹੋਣਗੇ। ਮੈਰਿਟ ਜਾਂ ਮਾਪਦੰਡ, ਆਂਗਣਵਾੜੀ ਵਰਕਰਾਂ ਹੈਲਪਰਾਂ ਦੀ ਭਰਤੀ ਲਈ ਮੈਰਿਟ ਦਾ ਆਧਾਰ ਮੁੱਖ ਤੌਰ 'ਤੇ ਵਿੱਦਿਅਕ ਯੋਗਤਾ ਹੋਵੇ। ਜਿਹੜੀ ਤੁਹਾਡੀ ਮੈਰਿਟ ਬਣੀ ਉਹ ਵਿੱਦਿਅਕ ਯੋਗਤਾ ਦੇ ਅਕੋਰਡਿੰਗ ਬਣੇਗੀ, ਠੀਕ ਹੈ। ਜਿਵੇਂ ਦੇਖੋ ਆਂਗਣਵਾੜੀ ਵਰਕਰਾਂ ਨੇ ਜਿਹੜੀਆਂ ਮਿੰਨੀ ਆਂਗਣਵਾੜੀ ਵਰਕਰਾਂ, ਇਹਦੇ ਵਿੱਚ ਵਿੱਦਿਅਕ ਯੋਗਤਾ ਆਉਣੀ ਤੁਹਾਡੀ, ਕੁੱਲ ਅੰਕ ਆਉਣੇ ਅਤੇ ਕਿੱਦਾਂ ਜਿਹੜੇ ਉਹ ਵਿਸ਼ੇਸ਼ ਕਥਨ ਹੋਵੇਗਾ। ਜਿਵੇਂ ਦੇਖੋ ਪਲੱਸ ਟੂ ਹੈ, ਇਹਦੇ ਵਿੱਚ ਕੁੱਲ ਅੰਕ ਸੱਤਰ, ਠੀਕ ਹੈ। ਅਗਰ ਸੱਤਰ ਦੇ ਵਿੱਚ ਤੁਹਾਡੇ ਅਠਾਹਠ ਪਰਸੈਂਟ ਨੰਬਰ ਨੇ ਤਾਂ ਤੁਹਾਡੇ ਜਿਹੜੇ ਸੰਤਾਲੀ ਪੁਆਇੰਟ ਛੇ ਨੰਬਰ ਲੱਗਣਗੇ, ਠੀਕ ਹੈ। ਜਿਵੇਂ ਗ੍ਰੈਜੂਏਸ਼ਨ ਡਿਗਰੀ ਤਾਂ ਇਹ ਦਸ ਨੰਬਰ ਨੇ, ਅਗਰ ਤੁਹਾਡੇ ਪਝੱਤਰ ਪਰਸੈਂਟ ਨੰਬਰ ਨੇ ਤਾਂ ਸੱਤ ਪੁਆਇੰਟ ਪੰਜ ਲੱਗਣਗੇ। B Ed, N T T, E T T ਅਗਰ ਤੁਸੀਂ ਕੀਤੀ ਹੈ ਤਾਂ ਇਹਦੇ ਵਿੱਚ ਅਗਰ ਤੁਹਾਡੇ ਬਵੰਜਾ ਪਰਸੈਂਟ ਨੰਬਰ ਨੇ ਤਾਂ ਪੰਜ ਪੁਆਇੰਟ ਵੀਹ ਨੰਬਰ ਤੁਹਾਡੇ ਲੱਗਣੇ। ਅਗਰ ਤੁਸੀਂ ਪੋਸਟ ਗ੍ਰੈਜੂਏਟ ਕੀਤੀ ਹੈ ਤਾਂ ਅਗਰ ਤੁਹਾਡੇ ਸੱਤਰ ਪਰਸੈਂਟ ਨੰਬਰ ਨੇ ਤਾਂ ਇਹਦੇ ਵਿੱਚ ਤਿੰਨ ਪੁਆਇੰਟ ਪੰਜਾਹ ਅੰਕ ਤੁਹਾਡੇ ਲੱਗਣਗੇ। ਨੈਕਸਟ ਹੈ ਵਿਸ਼ੇਸ਼ ਸ਼੍ਰੇਣੀ, ਅਗਰ ਕੋਈ ਵਿਧਵਾ ਹੈ, ਤਲਾਕਸ਼ੁਦਾ ਹੈ ਜਾਂ ਐਨ ਆਰ ਆਈ ਦੁਆਰਾ ਛੱਡੀ ਨਿਆਕਤ ਔਰਤ ਹੈ ਤਾਂ ਵਿਧਵਾ ਨੂੰ ਪਤੀ ਦੀ ਮੌਤ ਦਾ ਸਰਟੀਫਿਕੇਟ ਦੇਣ 'ਤੇ, ਤਲਾਕਸ਼ੁਦਾ ਬਿਨੈਕਾਰ ਕੋਲ ਮਾਨਯੋਗ ਅਦਾਲਤ ਦੇ ਆਰਡਰ ਹੋਣ ਅਤੇ ਐਨ ਆਰ ਆਈ ਵਾਲੇ ਮਾਮਲੇ ਵਿੱਚ ਪੁਲਿਸ ਥਾਣੇ ਵੱਲੋਂ ਜਾਰੀ ਕੀਤੇ ਗਏ you I D copy ਉਪਲਬਧ ਕਰਵਾਉਣ 'ਤੇ ਨੰਬਰ ਮਿਲਣਗੇ, ਠੀਕ ਹੈ ਜੀ। ਅਗਰ ਕੋਈ ਵਿਧਵਾ ਜਾਂ ਤਲਾਕਸ਼ੁਦਾ ਤਾਂ ਉਸਦਾ ਜਿਹੜਾ ਕੋਈ ਵੀ ਪ੍ਰੂਫ ਹੈ ਉਹ ਉਹਨੂੰ ਦਿਖਾਉਣਾ ਹੋਏਗਾ ਤਾਂ ਤੁਹਾਡੇ ਉਸਦੇ ਨੰਬਰ ਪੰਜ ਨੰਬਰ ਜੁੜਨੇ, ਕੁੱਲ ਸੌ ਨੰਬਰ ਤੁਹਾਡੇ ਹੋਣਗੇ। ਨੈਕਸਟ ਹੈ ਆਂਗਣਵਾੜੀ ਹੈਲਪਰਾਂ ਦੇ ਲਈ, ਇਹਦੇ ਵਿੱਚ ਅਗਰ ਟੈਂਨਥ ਪਾਸ ਹੈ ਤਾਂ ਸੱਤਰ ਨੰਬਰ ਜੁੜਨਗੇ ਸੱਤਰ ਦੇ ਵਿੱਚੋਂ। ਦੇਖੋ ਅਗਰ ਤੁਹਾਡੇ ਅਠਾਹਠ ਪਰਸੈਂਟ ਨੰਬਰ ਆ ਤਾਂ ਤੁਹਾਡੇ ਸਤਾ ਸੰਤਾਲੀ ਪੁਆਇੰਟ ਛੇ ਨੰਬਰ ਲੱਗਣਗੇ। ਪਲੱਸ ਟੂ ਦੇ ਵਿੱਚੋਂ ਅਗਰ ਤੁਹਾਡੇ ਪੈਂਹਠ ਪਰਸੈਂਟ ਨੰਬਰ ਆ ਤਾਂ ਛੇ ਪੁਆਇੰਟ ਪੰਜਾਹ ਨੰਬਰ ਲੱਗਣਗੇ, ਠੀਕ ਹੈ ਜੀ। ਗ੍ਰੈਜੂਏਸ਼ਨ ਦੇ ਵਿੱਚੋਂ ਤੁਹਾਡੇ ਪਝੱਤਰ ਨੰਬਰ ਆ ਤਾਂ ਸੱਤ ਪੁਆਇੰਟ ਪੰਜਾਹ ਨੰਬਰ ਲੱਗਣਗੇ। ਅਗਰ B Ed, N T T, E T T ਕੀਤੀ ਹੈ ਤਾਂ ਇਹਦੇ ਵਿੱਚੋਂ ਤੁਹਾਡੇ ਅਗਰ ਬਵੰਜਾ ਪਰਸੈਂਟ ਨੰਬਰ ਆ ਤਾਂ ਦੋ ਪੁਆਇੰਟ ਸੱਠ ਅੰਕ ਤੁਹਾਡੇ ਲੱਗਣਗੇ। ਸੇਮ ਉਹੀ ਹੈ ਵਿਸ਼ੇਸ਼ ਸ਼੍ਰੇਣੀ ਦੇ ਵਿੱਚ ਵਿਧਵਾ ਜਿਹੜੀ ਤਲਾਕਸ਼ੁਦਾ ਤਾਂ ਉਹਨਾਂ ਨੂੰ ਆਪਣੇ ਡਾਕੂਮੈਂਟ ਉੱਥੇ ਨਾਲ ਅਟੈਚ ਕਰਨੇ ਪੈਣਗੇ, ਠੀਕ ਹੈ ਜੀ। ਜਦੋਂ ਤੁਸੀਂ ਪੋਸਟ ਨੂੰ ਅਪਲਾਈ ਕਰਨਾ, ਉਹ ਜਿਹੜੀ ਰਸੀਦ ਦੇਣਗੇ ਉਹ ਰਸੀਦ ਨੂੰ ਤੁਸੀਂ ਆਪਣੇ ਕੋਲ ਸਾਂਭ ਕੇ ਰੱਖਣਾ।
ਇਹ ਪਰਫੋਰਮ ਹੈ, ਇਸ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇਹ ਪਰਫੋਰਮਾ ਡਾਊਨਲੋਡ ਕਰਕੇ ਇਹਨੂੰ ਫਿਲ ਕਰਨਾ। ਫਿਲ ਕਰਕੇ ਇਹਦੇ ਨਾਲ ਜੋ ਵੀ ਤੁਸੀਂ ਸਟੱਡੀ ਕੀਤੀ ਹੋਈ ਹੈ, ਉਸਦੇ ਸਾਰੇ ਡਾਕੂਮੈਂਟ ਦੀ ਫੋਟੋ ਕਾਪੀ ਨਾਲ ਲਗਾ ਕੇ ਤੁਸੀਂ ਜਿਹੜਾ ਵੀ ਤੁਹਾਡਾ ਆਹ ਬਾਲ ਵਿਕਾਸ ਦਫ਼ਤਰ ਪੈਂਦਾ, ਇਹਦੇ ਵਿੱਚ ਜਾ ਕੇ ਤੁਸੀਂ ਆਫਲਾਈਨ ਸਬਮਿਟ ਕਰਵਾਉਣੇ, ਠੀਕ ਹੈ ਜੀ। ਅਤੇ ਇਸ ਦਾ ਲਿੰਕ ਬਾਇਓ ਦੇ ਵਿੱਚ ਦਿੱਤਾ ਹੋਇਆ, ਉੱਥੋਂ ਤੁਸੀਂ ਡਾਊਨਲੋਡ ਕਰਕੇ ਫੋਰਮ ਚੰਗੀ ਫੋਰਮ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਪੂਰੀ ਜਾਣਕਾਰੀ ਲੈ ਕੇ, ਫਿਰ ਇਸ ਨੂੰ ਤੁਸੀਂ ਫਿਲ ਕਰਕੇ ਇਹਨਾਂ ਦਾ ਜਿਹੜਾ ਆਫਿਸ ਆ, ਉੱਥੇ ਜਾ ਕੇ ਤੁਸੀਂ ਸਬਮਿਟ ਕਰਵਾ ਸਕਦੇ ਹੋ। ਹਾਂ, ਨੈਕਸਟ ਹੈ ਆਂਗਣਵਾੜੀ ਵਰਕਰਾਂ ਦੀ ਅਸਾਮੀਆਂ ਲਈ ਇਹ ਫੋਰਮ ਹੈ, ਠੀਕ ਹੈ ਜੀ। ਅਤੇ ਮਿੰਨੀ ਆਂਗਣਵਾੜੀ ਵਰਕਰਾਂ ਦੀ ਅਸਾਮੀਆਂ ਲਈ ਇਹ ਫੋਰਮ ਹੈ। ਇਹ ਫੋਰਮ ਨੂੰ ਤੁਸੀਂ ਡਾਊਨਲੋਡ ਕਰਕੇ, ਫਿਲ ਕਰਕੇ ਸਬਮਿਟ ਕਰਵਾਉਣਾ। ਅਤੇ ਉਮੀਦ ਹੈ ਤੁਹਾਨੂੰ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਇਹ ਸਾਰਾ ਜਿਹੜੀ ਜਿਹੜੀ ਪੀ ਡੀ ਐਫ ਹੈ, ਇਸ ਨੂੰ ਪੜ੍ਹਨਾ ਚੰਗੀ ਤਰ੍ਹਾਂ, ਉਸ ਤੋਂ ਬਾਅਦ ਹੀ ਤੁਸੀਂ ਇਸ ਫੋਰਮ ਨੂੰ ਫਿਲ ਕਰਨਾ। ਆਫਲਾਈਨ ਪੋਸਟਾਂ ਨੇ ਅਤੇ ਇਸ ਪੋਸਟਾਂ ਨੂੰ ਤੁਸੀਂ ਆਫਲਾਈਨ ਅਪਲਾਈ ਕਰਨਾ ਹੈ, ਠੀਕ ਹੈ ਜੀ। ਹੋਰ ਵਧੇਰੇ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੇ ਹਰ ਇੱਕ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਅਤੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੀ ਕਿੱਦਾਂ ਤੁਸੀਂ ਫੋਰਮ ਫਿਲ ਕਰਨਾ ਹੈ। ਅਤੇ ਹੋਰ ਨਵੀਂ ਜਾਣਕਾਰੀ ਲਈ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੇ ਹਰ ਇੱਕ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.